ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ, ਜਿਨ੍ਹਾਂ ਚੋਂ ਤਿੰਨ ਮੱਝਾਂ ਸੂਈਆਂ ਵਾ ਤੇ ਇੱਕ ਗਾਂ ਗੱਭਣ ਤੁਹਾਨੂੰ ਦਿਖਾਵਾਂਗੇ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈਆਂ ਮੱਝਾਂ ਆਪਣੀਆਂ ਇੱਥੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਰਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂ, ਵਧੀਆ ਚਾਹੀਦਾ ਰਵੀ ਜੀ।
ਯਾਰ ਕੀ ਵਾਹਵਾ ਦਿਨ ਪੈ ਗਏ ਆ ਫਿਰ।
ਹਾਂ, ਤੁਸੀਂ ਫਿਰ ਘੁੰਮਣ ਚੱਲ ਗਏ ਸ਼ਿਮਲੇ ਜੇ ਤੇ ਵਾਹਵਾ ਦਿਨ ਤੇ ਪੈਣੇ ਪੈਣੇ ਸੀ ਤੇ।
ਸਾਨੂੰ ਉੱਥੇ ਫਿਰ ਦਿਨ ਵਾਹਵਾ ਹੀ ਲੱਗ ਗਏ। ਉਸ ਤਰ੍ਹਾਂ ਪਹਿਲਾਂ ਆ ਜਾਣਾ ਸੀ, ਪਰ ਫਿਰ ਉੱਥੇ ਦੋ ਦਿਨ ਵੱਧ ਲੱਗ ਗਏ ਸਾਨੂੰ।
ਹਾਂਜੀ ਹਾਂਜੀ। ਆਹ ਤੁਸੀਂ ਆਂਦੇ ਦੋ ਦਿਨ ਵੱਧ ਲੱਗ ਗਏ ਆ।
ਹੂੰ, ਹਫਤਾ ਹੀ ਨਿਕਲ ਗਿਆ ਪੂਰਾ।
ਹਾਂਜੀ ਹਾਂਜੀ।
ਚਲੋ ਵਿੱਚੋਂ ਕਿਤੇ ਜਾਣਾ ਵੀ ਜੀ।
ਵਧੀਆ ਵਧੀਆ ਹੋ ਗਏ ਫਿਰ।
ਹਾਂਜੀ ਹਾਂਜੀ ਠੀਕ।
ਚਲੋ ਚੰਗੀ ਗੱਲ ਹੈ ਰਵੀ ਜੀ।
ਤੇ ਚਲੋ ਨਾਮ ਦੱਸ ਦਿਓ
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਤਹਿਸੀਲ ਅਜਨਾਲਾ ਹਨਾ, ਤੇ ਫੋਨ ਨੰਬਰ ਵੀ ਬੋਲ ਦਿਓ।
ਅਜਨਾਲਾ, ਅਜਨਾਲਾ। ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਤਿੰਨ ਸੂਈਆਂ ਮੱਝਾਂ ਤੇ ਇੱਕ ਗਾਂ ਆ ਹਨਾ।
ਹਾਂ, ਤਿੰਨ ਸੂਈਆਂ ਰਵੀ ਜੀ, ਇੱਕ ਗਾਂ ਗੱਭਣ ਆਪਣੇ ਘਰ ਦੀ ਤਿਆਰ ਹੋਣ ਡਈ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਮੱਝਾਂ ਅੱਜ ਫੇਰ ਚੰਗੇ ਦੁੱਧ ਵਾਲੀਆਂ ਆਈਆਂ ਸਾਰੀਆਂ।
ਚੰਗੇ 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 ਦੁੱਧ ਵਾਲੀਆਂ ਵੀ।
ਤੇ ਇਹ ਆ ਵੀ ਹੈ ਸੱਜਣਾ ਸੂਈਆਂ ਬਿਲਕੁਲ, ਨਾੜੂ ਦੇ ਬੱਚੇ ਆ ਦੋਵੇਂ, ਕੋਲੀਆਂ ਵਾ ਜਿਹੜੀਆਂ,
ਸੱਜਣਾ ਸੱਜਣਾ ਬਿਲਕੁਲ ਤਾਜ਼ੀਆਂ ਤਾਜ਼ੀਆਂ ਤਾਜ਼ੀਆਂ। ਹਾਂਜੀ ਹਾਂਜੀ।
ਤੇ ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਜਿਹੇ ਆ। ਦੱਸ ਦਈਏ ਇਹਦੇ ਬਾਰੇ।
ਇਹ ਆ ਵੀ ਦੂਜਾ ਸੂਆ ਸੂਈ ਆ, ਠੀਕ ਆ।
ਅੱਛਾ
ਪਹਿਲੇ ਸੂਏ ਦੁੱਧ ਭਰਿਆ ਜੇ ਇਹਨੂੰ ਪੰਦਰਾਂ ਤੋਂ ਸੋਲਾਂ ਕਿਲੋ।
ਅੱਛਾ
ਅੱਜ ਸੂਈ ਨੂੰ ਇਹਨੂੰ ਪੰਜਵਾਂ ਦਿਨ ਹੋਇਆ ਹੈ।
ਅੱਛਾ,
ਮੇਰੇ ਘਰ ਜਿੱਦਾਂ ਮਰਜ਼ੀ ਕੋਈ ਦੋ ਟਾਈਮ ਤਿੰਨ ਟਾਈਮ ਤੋਂ ਚੌਦਾਂ ਕਿਲੋ ਦੁੱਧ ਜਾਂ ਬੋਲੀ ਮੰਨ ਲਾ ਤਿਆਰ ਆ ਟਾਈਮ ਚਵਾ ਕੇ ਰੁਪਈਏ ਦੇਣੀ ਆਪਾਂ ਦੋ ਟਾਈਮ ਤੇ।
ਚੁਆ ਕੇ ਦੋਗੇ। ਅੱਛਾ, ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਹਾਂਜੀ ਹਾਂਜੀ। ਦੁੱਧ ਹਰ ਵੀ ਜਿਹੜੇ ਹਿਸਾਬ ਨਾਲ ਸਟਾਰਟ ਹੋਈ ਆ ਨਾ, ਮੰਨ ਲਓ ਬੋਲੇ ਤੋਂ ਦੁੱਧ ਇਹਨੇ ਬਹੁਤਾ ਨਹੀਂ ਤੇ ਸੋਲਾਂ ਸਤਾਰਾਂ ਕਿਲੋ ਰਮਾਨ ਨਾਲ ਪਾਈ ਜਾਣਾ ਇਹਨੇ।
ਹਾਂਜੀ। ਅੱਛਾ, ਤੇ ਸੂਆ ਦੂਸਰਾ, ਤੇ ਬਿਲਕੁਲ ਗੋਲ ਸਿੰਗ ਦੀ ਝੋਟੀ ਆ।
ਹਾਂਜੀ ਹਾਂਜੀ। ਦੂਸਰਾ ਪ੍ਰੋਪਰ ਦੂਸਰਾ ਸੂਆ। ਹਾਂ, ਮਗਰ ਕੱਟੀ ਜੇ।
ਤੇ ਆ ਥਾਣੇ ਦੇ ਕਰੀ ਆਪਾਂ ਦੇਖ ਸਕਦੇ ਹਾਂ, ਗਾੜ ਆਪਾਂ ਦੇਖ ਸਕਦੇ ਹਾਂ, ਗਾੜ ਵੀ ਇਹਦੀ ਚੰਗੀ ਹੋ ਗਈ ਤੇ ਮਿਲਕ ਮੇਨ ਵੀ ਚੰਗੀ ਮੋਟੀ ਲੱਗੀ ਆ।
ਹਾਂ, ਥਣ ਦਿਖਾ ਦਿਓ। ਹਾਂਜੀ ਹਾਂਜੀ। ਮਗਰ ਕੱਟੀ ਜੇ ਰੁਪਈਏ ਇਹਦੇ। ਆਹ ਕੱਟੀ।
ਆਹ ਜਿਹੜੀ ਕੱਟੀ ਆ, ਨਾੜੂ ਤੁਹਾਨੂੰ ਇਹਦਾ ਨਾਲ ਹੀ ਦਿਖਾ ਦੀ,
ਹਾਂਜੀ, ਦੋਵੇਂ ਤਾਜ਼ੀਆਂ ਹੀ ਮੱਝਾਂ।
ਨਾੜੂ ਜਿਹੜਾ ਇਹਦਾ ਨਾਲ ਹੀ ਆ, ਦੇਖ ਸਕਦੇ, ਬਿਲਕੁਲ ਕੂਲੇ ਬੱਚੇ ਆ ਦੋਵੇਂ। ਤੇ ਬਾਕੀ ਇਹ ਆ ਵੀ ਕੱਦ ਕਾਠ ਚ ਪੂਰੀ ਆ, ਕੱਦ ਵਜਨ ਪੂਰਾ ਆ ਜਿਹੜਾ।
ਬਾਕੀ ਚਲੋ ਥੱਲਿਓਂ ਜਿੰਨੀ ਵੀ ਆ ਸਫਾਈ 'ਚ।
ਅੱਜ ਤੇ ਮੰਨ ਵੀ ਹਰਪ੍ਰੀਤ ਜੀ ਜਾ ਕੇ ਡੰਗਰ ਜਿਹੜਾ ਮਹਿਰੂ ਹੈ ਨਾ, ਇਹ ਵੀਹਾਂ ਬਾਈਆਂ ਦਿਨਾਂ ਨੂੰ ਦੁੱਧ ਤੇ ਆਉਂਦਾ ਆ।
ਹਾਂਜੀ, ਠੀਕ ਆ। ਤੇ ਕਰੀ ਆ ਲਾ ਕੇ ਦਿਖਾ ਦਈਏ ਫੁਲਕਾਰੀ ਵੀ ਇਹਦੇ।
ਤੁਸੀਂ ਆਪ ਲਾਹ ਹਰਪ੍ਰੀਤ ਜੀ, ਲਾ ਦੇਣੀ।
ਹਾਂ, ਦੇਖ ਸਕਦੇ ਸਰੀਰੋਂ ਵੀ ਰਾਜੀ ਆ ਜਿਹੜੀ, ਤੇ ਚੰਗੇ ਪਿੱਠ ਪੁੜੇ ਜੇ।
ਸਾਰੀ ਚੰਗੀ ਆ ਝੋਟੀ। ਉਧਰ ਦੀਆਂ ਝੋਟੀਆਂ ਇੱਧਰ ਦੀਆਂ ਨਹੀਂ ਆ, ਇਹ ਹਰਿਆਣੇ ਦੀਆਂ ਝੋਟੀਆਂ ਹਰਪ੍ਰੀਤ ਜੀ, ਇੱਧਰ ਦੀਆਂ ਨਹੀਂ ਆ।
ਅੱਛਾ,
ਆਪਾਂ ਉਧਰ ਜਦੋਂ ਲਈਆਂ, ਆਪਾਂ ਕੋਈ ਵੀਡੀਓ ਬਣਾਈ ਆਪਾਂ ਆਪਣੇ ਫੋਨ 'ਚ, ਜਿਹੜਾ ਕੋਈ ਵੀਰ ਭਰਾ ਕੋਲ ਵੀਡੀਓ ਵੀ ਪਾ ਦਾਂਗੇ।
ਠੀਕ ਹੈ। ਅੱਛਾ,
ਉਧਰ ਦੀਆਂ ਝੋਟੀਆਂ ਲਈਆਂ, ਇੱਧਰ ਦੀਆਂ ਨਹੀਂ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਇਹਦਾ ਤੇ ਮਾਂ ਦਾ ਢਾਈ ਤਿੰਨ ਲੱਖ ਰੁਪਈਆ ਮੰਗਦੇ, ਆਪਾਂ ਦੋ ਦੀ ਦੇ ਦਈਏ।
ਨਹੀਂ, ਦੋ ਦੀ ਨਾ ਦੋ
ਚੰਗੀ ਹਰਪ੍ਰੀਤ ਜੀ, ਦੁੱਧ ਨੂੰ ਵੀ ਚੰਗੀ ਲੱਗਣੀ ਝੋਟੀ, ਉਦਾਂ ਵੀ ਚੰਗੀ ਆ।
ਕਰ ਦੋ ਕੋਈ ਮਾਨਤਾ ਨਾ,
ਕਰਾ ਲਓ ਹਰਪ੍ਰੀਤ ਜੀ।
ਦਸ ਹਜ਼ਾਰ ਕਰ ਦਈਏ ਮਨ।
ਇਹ ਹਰਪ੍ਰੀਤ ਆਪਾਂ ਨਿਗਾਹ ਜਿਹਾ ਮੁੱਲ ਕਰੀਏ, ਆਪਾਂ ਇੱਕ ਸੱਠ ਦੀ ਦੇ ਦਈਏ, ਇੱਕ ਲੱਖ ਸੱਠ ਦੀ ਦੇ ਦਈਏ।
ਅੱਛਾ ਅੱਛਾ, ਇੱਕ ਲੱਖ ਤੇ ਸੱਠ ਹਜ਼ਾਰ। ਚਲੋ ਬਾਕੀ ਛੋਟ ਕਰ ਦੋਗੇ ਵਿੱਚੋਂ।
ਉਹ 'ਚੋਂ ਵੀ ਦਸ ਹਜ਼ਾਰ ਛੋੜ ਕਰ ਦਾਂਗੇ, ਇੱਕ ਲੱਖ ਪੂਰੇ ਡੇਢ ਦੀ ਦਵਾਂਗੇ, ਪੂਰੇ ਡੇਢ ਦੀ ਦਵਾਂਗੇ ਝੋਟੀ।
ਅੱਛਾ, ਪੂਰੇ ਡੇਢ ਲੱਖ ਦੀ।
ਹਰਪ੍ਰੀਤ ਜੀ ਕੋਈ ਸਾਹਮਣ ਵਾਲਾ ਲੈ ਜੇ ਨਾ ਦੁੱਧ ਸੋ।
ਬਾਕੀ ਚਲੋ ਝੋਟੀ ਤੇ ਚੰਗੀ ਹੈ ਹੀ ਹੈ, ਮਗਰ ਕੱਟੀ ਵੀ ਚੰਗੀ ਸਾਂਭਣ ਵਾਲੀ ਆ।
ਹਾਂ ਹਾਂਜੀ ਹਾਂਜੀ, ਸਾਂਭਣ ਵਾਲੀ ਹੈ।
ਕੱਟੀ ਵੀ ਹੁਣ ਵੀ ਚੰਗੇ ਰੁਪਈਆਂ ਦੀ ਆ।
ਹਾਂਜੀ ਹਾਂਜੀ
ਤੇ ਇਹ ਵੀ ਕੋਈ ਕੱਟੀ ਵੀ ਤਿਆਰ ਕਰ ਲੇ ਤੇ ਉਹ ਵੀ ਚੰਗੀ ਝੋਟੀ ਤਿਆਰ ਹੋਣੀ, ਤੇ ਆਪ ਵੀ ਚਲੋ ਝੋਟੀ ਇਹ ਚੰਗੇ ਪਿੱਠ ਪੁੜੇ ਦੀ ਆ।
ਹਾਂਜੀ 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 ਹਾਂਜੀ।
ਤੇ ਦੂਸਰੀ ਮਗਰ ਵੀ ਕੱਟੀ ਜੇ?
ਉਹ ਕੱਟਾ ਰਵੀ ਦੂਸਰੇ ਮੰਗਰ।
ਅੱਛਾ, ਦੂਸਰੇ ਮਗਰ ਕੱਟਾ ਹੈ।
ਹਾਂਜੀ ਹਾਂਜੀ।
ਆ ਜਿਹੜਾ ਕੱਟਾ ਹੈ।
ਇਹਨੂੰ ਅੱਜ ਚੌਥਾ ਦਿਨ ਹੋਇਆ ਹਰਪ੍ਰੀਤ ਜੀ ਸੂਈ ਨੂੰ।
ਠੀਕ ਹੈ।
ਹਾਂਜੀ ਹਾਂਜੀ
ਹਾਂ, ਦੇਖ ਸਕਦੇ ਇਹਦਾ ਵੀ ਹਵਾਨਾ ਦੇਖ ਸਕਦੇ, ਗਾਵਾਂ ਵਾਂਗ ਚੰਗਾ ਖੁੱਲਾ ਹਵਾਨਾ ਇਹਦਾ ਵੀ।
ਹਾਂਜੀ ਹਾਂਜੀ।
ਤੇ ਇਹ ਵੀ ਅਜੇ ਬੋਲੇ ਜੀ ਇੱਕ ਹਿਸਾਬ ਦੀ ਕੇ।
ਇਹ ਵੀ ਬੋਲੇ ਤੇ ਇਹ ਵੀ ਹਰਪ੍ਰੀਤ ਕੋਈ ਕੰਡਾ ਲੈ ਗਿਆ ਜੇ, ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਬਣਾ ਕੇ ਦਊਂਗਾ ਮੈਂ।
ਅੱਛਾ ਅੱਛਾ
ਹਾਂ, ਇਹ ਨਹੀਂ ਵੀ ਜੇ ਆਪਾਂ ਤੇਰਾਂ ਆਖਿਆ ਤੇ ਦਸ ਦੇ ਦਸ ਵੀ ਨਹੀਂ, ਦੋ ਟਾਈਮ ਜਿੱਦਾਂ ਮਰਜ਼ੀ ਤੇਰਾਂ ਸਾਢੇ ਤੇਰਾਂ ਕਿਲੋ ਬੋਲਾ ਬਣਾ ਕੇ ਦਊਂਗਾ ਦੁੱਧ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਰਪ੍ਰੀਤ ਜੀ ਇਹ ਜਿਹੜੇ ਆਪਾਂ ਉਧਰੋਂ ਲਈਆਂ ਵੀਰ ਭਰਾ ਕੋ ਵੀ ਆਂਦੇ ਸੋਲਾਂ ਸਤਾਰਾਂ ਕਿਲੋ ਦੁੱਧ ਪਹਿਲੇ ਸੂਏ ਦਾ, ਦੂਜਾ ਸੂਆ ਜੋ ਇਹਦਾ ਵੀ, ਇਹਨੇ ਵੀ ਯਾਰ ਕਿ ਉਹਨਾਂ ਹੀ ਦੁੱਧ ਭਰੀ ਜਾਣਾ ਕਰਮ ਵਾਲੀ ਨੇ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਮਿਲਕ ਵੈਨ ਇਹਦੇ ਵੀ ਚੰਗੀ ਲੱਗੀ ਆ ਪੂਰੀ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਆ, ਤੇ ਥਣਾ ਦਾ ਸਾਈਜ਼ ਗੈਪ ਵੀ ਦੇਖ ਸਕਦੇ।
ਪੂਰੀਆਂ ਵੱਡੀਆਂ
ਬਾਕੀ ਗਾੜ ਇਹਦੇ ਵੀ ਚੰਗੀ ਆ,
ਗਾੜਾ ਵੀ ਅਜੇ ਢਾਈ ਤਿੰਨ ਕਿਲੋ ਦੇ ਲੱਗ ਬਨੇ ਗਾੜੀਏ ਜੇ।
ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ।
ਅਜੇ ਥਣਾ ਹਲ ਵੀ ਥੋੜ੍ਹੀਆਂ ਥੋੜੀਆਂ ਭਲਾਂ ਵੀ ਹੈਗੀਆਂ ਜੀ।
ਅੱਛਾ,
ਹਾਂਜੀ ਹਾਂਜੀ। ਥਣ ਮੋਟਾ ਜਿਹਾ ਤੇ ਹੁੰਦੀ ਨਾ, ਅਜੇ ਭਲਾ ਮਾੜੀ
ਠੀਕ ਹੈ। ਅਜੇ ਉੱਨੀ ਇੱਕੀ ਕਹਿੰਦੇ ਵੀ ਭਲਾ ਵੀ ਹੈਗੀਆਂ।
ਭਲਾ।
ਤੇ ਬਾਕੀ ਪਿੱਠ ਪੁੜੇ ਦੀ ਚਲੋ ਇਹ ਵੀ ਚੰਗੀ ਆ, ਤੇ ਥੱਲਿਓਂ ਸਫਾਈ ਆ।
ਆਹ ਦੇਖ ਸਕਦੇ ਹਵਾਨਾ ਇਹਦਾ। ਠੀਕ ਹੈ,
ਅਜੇ ਦਾ ਰੁਪਈਏ ਇਹਨਾਂ ਝੋਟੀਆਂ ਨੇ ਦੋਵਾਂ ਨੇ ਲੱਪਾ ਵੀ ਨਹੀਂ ਚੁੱਕਿਆ। ਅਜੇ ਲੱਪੇ ਚੁੱਕ ਕੇ ਢਿੱਡ ਭਰਨਗੀਆਂ ਨਾ, ਤੇ ਫਿਰ ਹੋਰ ਗੱਲਾਂ ਹੋ ਜਾਣੀਆਂ।
ਠੀਕ ਹੈ। ਤੇ ਇਹਦਾ ਫਿਰ ਮੁੱਲ
ਇਹ ਵੀ ਡੇਢ ਦੀ ਦੇ ਦਈਏ, ਕਰਾ ਲਓ ਜੋ ਕਰਾਉਣਾ ਤੁਹਾਨੂੰ।
ਕਰ ਦਈਏ ਕਮਾਂਦਾ ਨਾਲ, ਛੱਡ ਦਈਏ ਦਸ ਹੀ ਇਹਦਾ ਵੀ।
ਦਸ ਪੰਜ ਹੋਰ ਛੱਡ ਦਾਂਗੇ ਰੁਪਈਏ ਜੀ।
ਹਾਂਜੀ।
ਹਾਂ ਨਾ, ਇੱਕ ਪੈਂਤੀ ਦੀ ਦੇਵਾਂਗੇ।
ਅੱਛਾ ਅੱਛਾ, ਇੱਕ ਪੈਂਤੀ ਦੀ।
ਹਾਂ, ਇੱਕ ਪੈਂਤੀ। ਜੇ ਕੋਈ ਭਰਾ ਵੀਰ ਭਰਾ ਜੋੜਾ ਖੜੂਗਾ ਤਾਂ ਉਹਨੂੰ ਫਿਰ ਮਾਨਦਾਨ ਹੋਰ ਕਰ ਦਾਂਗੇ।
ਹਾਂਜੀ, ਠੀਕ ਹੈ।
ਹਾਂ, ਦੁੱਧ ਵੀ ਮੇਰੇ ਘਰੋਂ ਜਿੱਦਾਂ ਮਰਜ਼ੀ ਕੋਈ ਦੋ ਟਾਈਮ ਤਿੰਨ ਟਾਈਮ ਸਾਈ ਪਾਵੇ ਚੋ ਕੇ, ਜਿੱਦਾਂ ਮਰਜ਼ੀ ਖੜੇ।
ਇਹ ਆ ਵੀ ਦੁੱਧ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ।
ਸਾਡੇ ਘਰ ਦੀ ਗਰੰਟੀ ਹੈ ਕਿ ਤੁਹਾਨੂੰ ਪਤਾ ਦਿਨ ਦੂਨ ਬੜੇ ਲੱਗਣ ਡਏ ਆ, ਕਿਲੋ ਬਾਅਦ ਘਟ ਸਕਦਾ।
ਠੀਕ ਹੈ ਜੀ। ਹਾਂਜੀ,
ਸਾਡੇ ਘਰ ਜਿੱਦਾਂ ਮਰਜ਼ੀ ਕੋਈ ਦੋ ਟਾਈਮ ਚੋ ਖੜੇ।
ਠੀਕ ਹੈ।
ਹਾਂਜੀ, ਇਹ ਬਿਲਕੁਲ ਹਰਪ੍ਰੀਤ ਜੀ ਸੂਈ ਨੂੰ ਅੱਜ ਸੱਤਵਾਂ ਅੱਠਵਾਂ ਦਿਨ ਜੇ।
ਤੇ ਆਹ ਬੱਚੇ ਤੋਂ ਬਿਨਾਂ ਕਿ ਜੇ? ਅੱਛਾ,
ਇਹਦੀ ਵੀਡੀਓ ਸਭ ਕੁਝ ਪਿਆ, ਆਪਣੇ ਘਰ ਆਣ ਕੇ ਬੱਚਾ ਮਰ ਗਿਆ, ਜੋ ਪ੍ਰੋਪਰ ਪਾਤੀ ਇਹਨੇ।
ਠੀਕ ਹੈ।
ਇਹ ਟਾਈਮ ਇਹਦੇ ਥੱਲੇ ਅਜੇ ਬੌਲਾ ਹੀ ਬਣ ਡਿਆ ਜੋ, ਦੁੱਧ ਵੀ ਨਹੀਂ ਬਣਿਆ।
ਹਾਂਜੀ ਹਾਂਜੀ।
ਇਹ ਅੱਠ ਨੌ ਕਿਲੋ ਬੌਲਾ ਜੇ, ਕੋਈ ਵੀਰ ਭਰਾ ਲੈ ਜੇ ਜਾਂ ਨਹੀਂ ਤੇ ਆਣ ਕੇ ਚੋਗੇ ਇੱਥੇ ਬੌਲਾ ਪਿਆ ਕੇ ਫਿਰ ਦਵਾਂਗੇ।
ਤੇ ਇਹ ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਵੀ ਦਸ ਗਿਆਰਾਂ ਕਿਲੋ ਇਹਨੇ ਵੀ ਕਰੀ ਜਾਣਾ, ਪਰ ਕੋਈ ਟੀਕਾ ਟੂਕਾ ਨਹੀਂ ਜੇ ਲਾਉਣਾ।
ਤੋਰੋ। ਹੁਣ ਕਿੰਨਾ ਦੁੱਧ ਪੱਕਾ?
ਦੁੱਧ ਹੁਣ ਹਰਪ੍ਰੀਤ ਟਾਈਮ ਅੱਠ ਕਿਲੋ ਬੌਲੀ ਤਿਆਰ ਆ।
ਤੋਰ ਦੋ ਫਿਰ ਇਹਨੂੰ।
ਹਾਂ,
ਬਾਕੀ ਕਹਿੰਦੇ ਵੀ ਸੱਜਰ ਸੂਈ ਆ, ਬੱਚਾ ਇਹਦਾ ਮਰ ਗਿਆ।
ਸੱਜਰ ਸੱਜਰ ਅਜੇ ਬੋਲਾ ਬਣ ਡਿਆ। ਕੋਈ ਵੀਰ ਭਰਾ ਇੱਥੇ ਆ ਕੇ ਤੱਤਾ ਕਰਕੇ ਬੋਲਾ ਪਿਆ ਕੇ ਦੇਵਾਂਗੇ। ਤੇ
ਅੱਜ ਲੈ ਆਇਓ ਜੀ।
ਸੂਆ ਤੀਸਰਾ ਸੂਈ ਚ ਹਰਪ੍ਰੀਤ ਜੀ।
ਠੀਕ ਹੈ ਜੀ। ਇਹਦਾ ਜਿਹੜਾ ਤੀਸਰਾ ਸੂਆ ਹੈ, ਆਹ ਦੇਖ ਸਕਦੇ ਹਵਾਨਾ ਇਹਦਾ ਵੀ ਥੱਲੇ ਲੱਗ ਇਹਦਾ, ਤੇ ਥਾਣਾ ਵੀ ਦੇਖ ਸਕਦੇ ਜੀ ਇਹਦੇ ਵੀ। ਆਹ ਦੇਖ ਸਕਦੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਅਜੇ ਮੁੱਲ ਤੇ ਇਹਦਾ ਵੀ ਲੱਖ ਰੁਪਈਏ ਹੀ ਆ।
ਅੱਛਾ,
ਅੱਗੋਂ ਤੂੰ ਹੀ ਦੱਸ ਕਿੰਨੇ ਦੇ ਦਈਏ।
ਤੁਹਾਡਾ ਇਰਾਦਾ ਜੇ ਘਰੇ ਚੋਲੀ ਹੈ।
ਨਹੀਂ, ਘਰੇ ਤੇ ਨਹੀਂ ਜਾਣੀ, ਵੇਚ ਜਾਣੀ ਆ ਭਾਅ ਤੇ ਚਲੋ ਨਿੱਕਾ ਹੀ, ਇਹਦਾ ਬੱਚਾ ਹੁੰਦਾ ਫੇਰ ਤੇ ਹੈਗੀ ਸੱਤਰ ਪਝੱਤਰ ਹਜ਼ਾਰ ਦੀ।
ਹਾਂਜੀ।
ਹੁਣ ਹਰਪ੍ਰੀਤ ਜੀ ਪੈਂਹਠ ਦੀ ਦੇ ਦਈਏ।
ਪੈਂਹਠ ਹਜ਼ਾਰ ਦੀ ਕਰ ਦਿਓ ਕਮਾਨ ਤਾਂ ਉਹਦਾ।
ਹਾਂਜੀ, ਨਹੀਂ ਪੈਣਾ ਤਾਂ ਘਾਟਾ ਹੀ ਆ, ਲਈ ਤੇ ਮਹਿੰਗੀ ਆ ਆਪ ਵੀ।
ਅੱਛਾ ਅੱਛਾ।
ਤੁਹਾਨੂੰ ਪਤਾ ਵੀ ਮੇਰੇ ਜਿਹੜੇ ਡੰਗਰ ਬਾਜ਼ਾਰ ਉਲਟ ਪੁਲਟ ਜਿਹਾ ਹੋ ਗਿਆ ਆ।
ਹਾਂਜੀ।
ਆਹ ਰੁਪਈਆ ਆਪਾਂ ਹਾਂ ਨਾ ਪੂਰੇ ਸੱਠ ਹਜ਼ਾਰ ਦੀ ਦੇਵਾਂਗੇ, ਪੂਰੇ ਸੱਠ ਹਜ਼ਾਰ ਦੀ ਦੇਵਾਂਗੇ।
ਅੱਛਾ, ਸੱਠ ਹਜ਼ਾਰ ਦੀ ਦੇ ਦਾਂ।
ਅੱਠ ਕਿਲੋ ਬੌਲਾ ਏ। ਕੋਈ ਵੀਰ ਭਰਾ ਇੱਥੇ ਆ ਜੇ, ਜੇ ਤੇ ਬੌਲਾ ਬਣੇਗਾ ਤੇ ਲੈ ਜੇ, ਨਹੀਂ ਤੇ ਰਹਿਣ ਦੇ।
ਅੱਛਾ। ਹਾਂਜੀ, ਠੀਕ ਆ।
ਹਾਂ, ਇਹ ਵੱਛੀ ਆਪਣੇ ਘਰ ਦੀ ਆ ਰਬੀ ਜੀ।
ਤੇ ਆਹ ਗਾਂ ਆ ਗਈ ਗੱਬਣ। ਅੱਛਾ, ਘਰ ਦੀ ਪਾਲੀ ਹੈ।
ਹਾਂ, ਘਰ ਦੀ ਭਲੀ। ਪਹਿਲੇ ਸੂਏ ਨੇ ਦੁੱਧ ਭਰਿਆ ਸੀ ਪੰਦਰਾਂ ਕਿਲੋ, ਅਜੇ ਦਸ ਬਾਰਾਂ ਦਿਨ ਅਜੇ ਖੜਦੀ ਜੇ ਸੂਣ ਚ।
ਹਾਂਜੀ। ਅੱਛਾ, ਤੇ ਐਰਕੀ ਕਿੰਨਾ ਕੁ ਭਰੀ ਜਾਊਗੀ ਦੁੱਧ?
ਹਾਂਜੀ ਹਾਂਜੀ। ਦੁੱਧ ਹਰਬੀ ਜੀ ਐਰ ਕੇ ਸਤਾਰਾਂ ਅਠਾਰਾਂ ਕਿਲੋ ਭਰੀ ਜਾਣਾ।
ਤੋਰ ਦੋ ਫਿਰ।
ਤੇ ਕੋਈ ਇਹਨੂੰ ਆਪਾਂ ਵੰਗਾ ਵੰਗਾ ਨਹੀਂ ਜੋ ਆਪਾਂ ਚੋਂਦੇ, ਇਦਾਂ ਹੀ ਚੋਂਦੇ ਜੇ, ਕੋਈ ਵੰਗਾ ਨਹੀਂ ਜੋ ਪਾਉਣਾ ਇਹਨੂੰ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਹੈਗੀ ਝੁੰਗੀ ਜੇ।
ਇਹ
ਨਿੱਕਾ ਨਿੱਕਾ ਸਿੰਗ ਜੀ।
ਬਾਕੀ ਅਜੇ ਤਿਆਰ ਹੋਣੀ ਹੈ ਇਹ ਵੀ ਥੱਲੇ।
ਅਜੇ ਤਿਆਰ ਹਲਕੀ ਜਿਹੀ ਹੋਣੀ ਇਹਦੇ, ਇੱਕ ਇਹ ਸਾਬਣ ਹੀ ਅਜੇ ਤਿੰਨਾਂ ਚੋਂ।
ਠੀਕ ਹੈ, ਅਜੇ ਤਾਂ ਦੋ ਗੁਣਾ ਤਿੰਨ ਗੁਣਾ ਕਹਿੰਦੇ ਵੀ ਤਿਆਰ ਹੋਣੀ ਹੈ। ਬਾਕੀ ਹਵਾਨਾ ਇਹਨੇ ਫਿਕਸ ਜਿਹਾ ਹੀ ਬਣਾਉਣਾ ਵਾ।
ਪਰ ਇਹਦੀ ਇੱਕ ਸਿਫਤ ਹੋਰ ਜੇ ਰਬੀ ਜੀ,
ਆ ਥਣ ਦੇ ਦੇਖ ਸਕਦੇ ਚੰਗੇ ਗੈਪ ਤੇ ਆ। ਹਾਂਜੀ।
ਇਹ ਛੱਡਣੀ ਆਪ ਪੈਂਦੀ ਜੇ, ਦੁੱਧੋਂ ਨਹੀਂ ਜੋ ਭੱਜਦੀ।
ਅੱਛਾ ਅੱਛਾ, ਦੁੱਧ ਆਪ।
ਆਪ ਹੀ ਮਹਾ ਮੰਨ ਲਓ ਵੀ ਇਹਨੂੰ ਛੱਡੀ ਨੂੰ ਮੰਨ ਲਓ ਵੀ ਡੇਢ ਦੋ ਮਹੀਨੇ ਦੇ ਹੋਏ, ਆਪ ਹੀ ਛੱਡੀ ਹੈ, ਨਹੀਂ ਤਾਂ ਦੁੱਧੋਂ ਭੱਜਦੀ ਨਹੀਂ, ਇੰਨਾ ਹੀ ਦੁੱਧ ਦਿੰਦੀ ਹੈ।
ਅੱਛਾ ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ ਹਾਂਜੀ। ਮੁੱਲ ਹਰਬੀ ਇਹਦਾ ਫੋਨ ਤੇ ਕਰਾਂਗੇ, ਫੋਨ ਤੇ ਕੋਈ ਸਾਂਭਣ ਵਾਲਾ ਲੈ ਜੇ ਫਿਰ ਉਸੇ ਹਿਸਾਬ ਨਾਲ ਦੇ ਦਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲਓਗੇ। ਹਾਂਜੀ, ਇਹ ਵੀ ਛੋਟਾ ਹੀ ਮੁੱਲ ਆ ਕਿ।
ਹਾਂ, ਛੋਟਾ ਹੀ ਹੈ।
ਠੀਕ ਹੈ, ਤੇ ਹੋਰ ਕੁਝ ਕਹਿਣਾ ਫਿਰ?
ਹਾਂਜੀ ਹਾਂਜੀ। ਬਾਈ ਹੋਰ ਵੀ ਬੇਨਤੀ, ਇੱਥੇ ਆਓ, ਆਪਣੇ ਦੋ ਦੋ ਟਾਈਮ ਜਿੱਦਾਂ ਮਰਜ਼ੀ ਚੋ ਕੇ ਆਪਣੀ ਤਸੱਲੀ ਕਰਕੇ ਜਾਓ।
ਚਵਾਈ ਕਰਕੇ ਤਸੱਲੀ ਕਰਕੇ ਖੜੋ ਹਨਾ।
ਹਾਂ, ਬਸ ਬਸ ਰੁਪਏ ਜੀ।
ਜੋ ਵੀ ਆ ਆਪਣਾ ਇੱਥੇ ਆਓ, ਆਪਣੀ ਦੋ ਦੋ ਟਾਈਮ ਚਵਾਈ ਕਰੋ, ਤਸੱਲੀ ਕਰੋ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ।
ਹਾਂਜੀ।